ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗਦੀ ਆ ਹਨਾ ਤੇ ਸ਼ੇਅਰ ਜਰੂਰ ਕਰਿਆ ਕਰੋ। ਤੇ ਅੱਜ ਦਿਨ ਹੈਗਾ ਜੀ ਸੋਮਵਾਰ ਦਾ, ਸਵੇਰ ਦਾ ਟਾਈਮ ਆ, ਸਾਢੇ ਕੁ ਦਸ ਹੋ ਗਏ। ਅੱਜ ਹੈਗੀ ਹੈ ਜੀ ਜਨਮ ਕ੍ਰਿਸ਼ਨ ਜਨਮਾਸ਼ਟਮੀ, ਹੈਪੀ ਜਨਮਾਸ਼ਟਮੀ ਜੀ ਸਾਰਿਆਂ ਨੂੰ। ਤੇ ਅੱਜ ਹੈਗੀ ਹੈ ਜੀ ਬੱਚਿਆਂ ਨੂੰ ਛੁੱਟੀ, ਉਹ ਤਾਂ ਕਰਕੇ ਵੀ ਆਪਾਂ ਕੱਲ੍ਹ ਵੀ vlog ਬਣਾਇਆ ਸੀ। ਮੈਂ ਕਿਹਾ ਅੱਜ ਚੱਲ ਵੀਡੀਓ ਥੋੜ੍ਹੀ ਜਿਹੀ ਬਣਾ ਲੈਂਦੇ ਹਾਂ, ਕਿਉਂਕਿ ਅੱਗੇ ਘਰੇ ਨਹੀਂ ਹੁੰਦੇ, ਫਿਰ ਵੀਡੀਓ ਦਾ ਔਖਾ ਹੋ ਜਾਂਦਾ। ਤੇ ਉਹਨਾਂ ਵੀ ਵੀ ਕਿਸੇ ਵੀਰ ਨੇ ਕਮੈਂਟ ਕਰਿਆ ਸੀ ਵੀ ਖੰਡਾ ਕਿਹਨੂੰ ਕਹਿੰਦੇ ਆ ਜਿਹੜਾ ਤੁਸੀਂ ਲੇਟੀ 'ਚ ਭਿਉਂਦੇ ਹੋ, ਤੇ ਉਹ ਆਪਾਂ ਲੇਟੀ ਹੁਣ ਭਿਉਣ ਲੱਗਦੇ ਸੀਗੇ, ਤੇ ਸੋਚਿਆ ਹਨਾ ਵੀ ਚੱਲ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ ਆਪਾਂ। ਤੇ ਬਾਕੀ ਵੀਡੀਓ ਤਾਂ ਜੀ ਆਪਾਂ ਬਣਾਵਾਂਗੇ ਸ਼ਾਮ ਨੂੰ, ਤੇ ਆਪਾਂ ਹੁਣ ਭਿਉਂਦੇ ਸੀ ਲੇਟੀ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਲੇਟੀ 'ਚ ਆਪਾਂ ਕੀ ਕੀ ਪਾਉਣੇ ਹੁੰਦੇ ਆ। ਇਹ ਆਪਾਂ ਮੱਝਾਂ ਨੂੰ ਦੁਪਹਿਰ ਨੂੰ ਕਦੇ ਵੀ ਬੱਠਲਾਂ 'ਚ ਵੀ ਧਰ ਦਿੰਦੇ ਆ, ਤੇ ਆਪਾਂ ਕੱਖਾਂ ਦੇ ਉੱਤੇ ਵੀ ਸਿੱਟ ਦਿੰਦੇ ਆ। ਤੇ ਅੱਗੇ ਤਾਂ ਤੂੜੀ ਹੁੰਦੀ ਸੀ ਨਾ ਕੱਖਾਂ ਦੇ ਉੱਤੇ ਹੀ, ਹੁਣ ਵੀ ਚਾਰ ਨਾਲ ਥੋੜ੍ਹੀ ਜਿਹੀ ਗਿੱਲੀ ਜਿਹੀ ਹੋ ਜਾਂਦੀ ਆ, ਉਹ ਵੀ ਧਰ ਦਿੰਦੇ ਆਪਾਂ ਬੱਠਲਾਂ 'ਚ। ਤੇ ਆਜੋ ਜੀ, ਤੁਹਾਨੂੰ ਦਿਖਾਉਣੇ ਆ ਆਪਾਂ। ਚਾਰ ਆਪਾਂ ਲੈ ਆਂਦਾ ਜੀ, ਹੁਣੀ ਆਏ ਨੇ ਇਹ ਖੇਤੋਂ, ਵੀ ਝੋਨੇ ਝੋਨੇ ਕੱਖ ਕੁੱਖ ਕੱਢਦੇ ਆ, ਨੇ ਚਾਰ ਲਿਆਉਂਦੇ ਆ। ਸੁਬਾਹ ਵਗ ਜਾਂਦੇ ਆ ਜੀ ਸਾਢੇ ਕੁ ਪੰਜ ਵਜੇ। ਤੇ ਉਧਰ ਆਪਣੇ ਕੱਪੜੇ ਪਾਏ ਪਏ ਮਸ਼ੀਨ 'ਚ, ਬਸ ਹਨਾ ਅੱਧੇ ਕੁ ਕੱਢ ਲਏ ਆਪਾਂ, ਬਸ ਆਹ ਗੇੜਾ ਆਉਣ ਵਾਲਾ। ਚਲੋ ਜੀ, ਮਸ਼ੀਨ ਨੇ ਵੀ ਹਾਰਨ ਦੇਤਾ, ਤੇ ਆਪਾਂ ਨੇ ਕੱਪੜੇ ਕੱਢ ਲਈਏ ਤੇ ਲੇਟੀ ਭਿਉਂ ਲਈਏ। ਤੇ ਆਪਾਂ ਭਿਉਣੇ ਆ ਲੇਟੀ। ਤੇ ਆਹ ਹੈਗਾ ਜੀ ਛੋਲਿਆਂ ਦਾ ਛਿਲਕਾ, ਤੇ ਆਹ ਹੁੰਦਾ ਜੀ ਖੰਡਾ। ਇਹ ਹੁੰਦੀ ਹੈ ਜੀ ਛੋਲਿਆਂ ਦੀ ਹਨਾ ਟੁੱਟ ਜੀ ਕਹਿ ਦਿੰਦੇ ਆਪਾਂ ਨੂੰ। ਤੇ ਇੱਕ ਆਹ ਭਿਉਵਾਂਗੇ ਵਿੱਚ ਆਪਾਂ ਬੜੇਵਿਆਂ ਦੀ ਖਲ, ਤੇ ਬਸ ਕਣਕ ਦੀ ਲੇਟੀ। ਇਹ ਆਪਾਂ ਪਾ ਲੈਂਦੇ ਹਾਂ ਜੀ ਲੇਟੀ। ਇੱਕ ਮੱਝ ਦੀ ਆਪਾਂ ਨੇ ਫੀਡ ਘਟਾਤੀ, ਕਿਉਂਕਿ ਜੀ ਬਸ ਇਹਨੂੰ ਡਰਾਈ ਕਰਨਾ ਹੁਣ, ਥੋੜੇ ਜਿਹੇ ਦਿਨ ਹੀ ਚੋਵਾਂਗੇ ਉਹਨੂੰ, ਪੰਜ ਚਾਰ ਦਿਨ। ਆਹ ਛੋਲਿਆਂ ਦਾ ਛਿਲਕਾ ਆ ਗਿਆ ਜੀ। ਆਹ ਹੁੰਦਾ ਜੀ ਖੰਡਾ, ਇਹ ਛੋਲਿਆਂ ਦੀ ਟੁੱਟ ਜੀ ਹੁੰਦੀ ਹੈ।
ਉਹ ਹੋ ਗਈ ਬੜੀ ਮੈਂ ਦਿਖਾ। ਚਲੋ ਜੀ, ਆਪਾਂ ਲੇਟੀ ਪਾਤੀ ਤੇ ਆਪਾਂ ਇਹ 'ਚ ਪਾ ਦਈਏ ਹੁਣ ਪਾਣੀ, ਤੇ ਮੈਂ ਕੱਪੜੇ ਸੁੱਕਣੇ ਪਾਏ ਤੇ ਆਪਾਂ ਤੁਹਾਨੂੰ ਫੇਰ ਮਿਲਦੇ ਹਾਂ ਹੁਣ। ਠੀਕ ਹੈ ਜੀ। ਹਾਂਜੀ, ਤੇ ਇੱਥੇ ਹੋ ਗਿਆ ਸੀਗਾ ਦੁਪਹਿਰ ਦਾ ਟਾਈਮ ਸਾਢੇ ਕੁ ਤਿੰਨ ਵਜੇ ਦਾ, ਤੇ ਆਪਾਂ ਪਾਉਣ ਲੱਗਦੇ ਸੀ ਸੰਨੀ। ਆਪਾਂ ਪਹਿਲਾਂ ਖੁਰਲੀ ਸਾਫ਼ ਕਰਦੇ ਹੁੰਦੇ ਹਾਂ, ਕਿਉਂਕਿ ਜੀ ਨਾ ਜੀ ਜੂ ਜੇ ਪੈ ਜਾਂਦੇ, ਇੱਕ ਤਾਂ ਵੀ ਮਹੀਨਾ ਹੀ ਇਹੋ ਜਿਹਾ, ਤੁਹਾਨੂੰ ਪਤਾ ਹੀ ਆ, ਤੇ ਉਹ ਜੀ ਜੂ ਜੇ ਪੈ ਜਾਂਦੇ ਆ, ਤਾਂ ਕਰਕੇ ਆਪਾਂ ਵੀ ਖੁਰਲੀ ਸਾਫ਼ ਕਰ ਲੈਂਦੇ ਹੁੰਦੇ ਹਾਂ। ਕਈ ਵਾਰ ਜਦੋਂ ਟਾਈਮ ਲੱਗਦਾ ਹੈ ਨਾ, ਮੈਂ ਸਵੇਰੇ ਜਦੋਂ ਇੱਥੋਂ ਗੋਹਾ ਸਿੱਟਦੀ ਹਾਂ ਉਦੋਂ ਕਰ ਦਿੰਦੀ ਹਾਂ, ਤੇ ਜਦੋਂ ਉਦੋਂ ਭੁੱਲ ਭੱਲ ਜਾਂਦੀ ਹਾਂ ਫਿਰ ਦੁਪਹਿਰੇ ਕਰ ਲੈਂਦੇ ਹਾਂ। ਤੇ ਇੱਕ ਅੱਜ ਸਾਡੇ ਹੈ ਨਹੀਂ ਸੀ, ਕਿਤੇ ਬਾਹਰ ਗਏ ਹੋਏ ਸੀਗੇ, ਤੇ ਫਿਰ ਮੈਂ ਜਦੋਂ ਇਕੱਲੀ ਨੇ ਪਾਉਣੀ ਹੋਵੇ ਤੇ ਮੈਂ ਸੁਨੇਹਾ ਲੱਗ ਜਾਂਦੀ ਹੁੰਦੀ ਹਾਂ। ਉਹ ਵੈਸੇ ਤਾਂ ਲਗਭਗ ਮੈਨੂੰ ਇਕੱਲੀ ਨੂੰ ਹੀ ਸੰਨੀ ਪਾਉਣੀ ਪੈਂਦੀ ਆ, ਕਿਉਂਕਿ ਕਦੇ ਖੇਤ ਹੁੰਦੇ ਆ, ਕਦੇ ਕਿਤੇ ਗਏ ਹੁੰਦੇ ਆ। ਤੇ ਇੱਕ ਮੇਰੇ ਵੀਰ ਦਾ ਕਮੈਂਟ ਆਇਆ, ਸ਼ਾਇਦ ਕਰਮ ਗਿੱਲ ਨਾਂ ਦੀ I D ਤੋਂ। ਵੀਰ ਕਹਿੰਦਾ, ਭੈਣੇ ਤੁਸੀਂ ਵੀ ਆਹ ਵੇਚਿਓ ਨਾ ਝੋਟੀ, ਜਿਹੜੀ ਆਪਾਂ ਪਹਿਲਾਂ ਦੀ ਗੱਲ ਕਰਦੇ ਹਾਂ, ਉਹ ਖੜੀ ਆ, ਦਿਸੀ ਜਾਂਦੀ ਆ। ਤੇ ਕਹਿੰਦੇ ਵੀ ਇਹ ਨਾ ਜ਼ਰੂਰੀ ਨਹੀਂ ਵੀ ਮਾਂ ਨੇ ਜੇ ਤੇਰਾਂ ਕਿੱਲੋ ਦਿੱਤਾ ਤਾਂ ਹੈ ਨਾ ਗਾਹਾਂ ਵੀ ਝੋਟੀ ਵੀ ਇੰਨਾ ਹੀ ਦੇਊਗੀ। ਤੇ ਹਾਂ ਵੀਰੇ, ਇਹ ਤਾਂ ਹੈਗਾ ਗਾ, ਪਰ ਹੈ ਨਾ ਇੱਕ ਵੀ ਮਜਬੂਰੀ ਜਿਹੀ ਹੋ ਜਾਂਦੀ ਆ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕੋਈ ਆਪਾਂ ਐਡੇ ਕੋਈ ਬਹੁਤ ਸ਼ਾਹੂਕਾਰ ਤਾਂ ਹੈ ਨਹੀਂ ਹੈ ਨਾ ਵੀ ਆਪਾਂ ਉਹ ਦੂ ਜਿਵੇਂ ਹਰਿਆਣੇ ਵਾਲੀਆਂ ਮੱਝਾਂ ਆਪਾਂ ਐਂ ਖੜ੍ਹੇ ਪੈਰ ਉਵੇਂ ਪੈਸੇ ਦੇ ਕੇ ਲੈ ਲਈਆਂ। ਉਹ ਵੀਰੇ ਜਿਹੜੀ ਆਪਾਂ ਦੋ ਲੱਖ ਵਾਲੀ ਮੱਝ ਲੈਤੀ ਸੀਗੀ, ਹਜੇ ਉਹਦਾ ਆਪਣਾ ਦੇਣਾ ਲੈਣਾ ਹਜੇ ਬਾਕੀ ਆ। ਉਹ ਗਾਹਾਂ ਵਾਲੇ ਭਾਈ ਨੂੰ ਤਾਂ ਦੇ ਤੇ ਸੀ, ਇੱਥੋਂ ਜਿਹਤੋਂ ਅਸੀਂ ਫੜ ਕੇ ਦਿੱਤੇ ਸੀ ਉਹਦੇ ਵੀਰ ਦੇ ਦੇਣੇ ਆ ਹਜੇ ਪੈਸੇ। ਉਹ ਤਾਂ ਕਰਕੇ ਹੈ ਨਾ ਇਹ ਮਜਬੂਰੀ ਜਿਹੀ ਹੋ ਜਾਂਦੀ ਆ। ਤੇ ਬਾਕੀ ਹੈ ਨਾ ਰੱਖ ਵੀ ਲੈਂਦੇ ਚੱਲ, ਇੱਕ ਨਾ ਇਹ ਰਵਾ ਇਹਨਾਂ ਦਾ ਵੀ ਸਾਰਾ ਗਾ ਹੱਥ ਪੈਂਦਾ ਗਾ ਵੀ, ਫਿਰ ਨਾ ਫਿਰ ਮੈਨੂੰ ਇਕੱਲੀ ਨੂੰ ਔਖਾ ਹੋ ਜਾਂਦਾ ਕਈ ਵਾਰੀ ਨਾ, ਦੁੱਖ ਦੇ ਸੁੱਖ ਦੇ ਭੈਣ ਭਾਈ ਦੇ ਜਦੋਂ ਕਿਤੇ ਜਾਣਾ ਪੈ ਜੇ ਮਜਬੂਰੀ 'ਚੋਂ ਤਾਂ ਅਸਲ ਵਿੱਚ ਤਾਂ ਮੈਂ ਰਹਿੰਦੀ ਨਹੀਂ ਕਿਤੇ, ਜੇ ਰਹਿਣਾ ਪੈ ਵੀ ਜਾਵੇ ਫਿਰ ਇਹ ਮਿਲਦੀਆਂ ਨਹੀਂ, ਐਂ ਔਖਾ ਵੀਰੇ ਇਹਦਾ। ਫਿਰ ਦੇਖੋ ਹੈ ਨਾ ਵੀ ਕੀ ਰਾਏ ਬਣਦੀ ਆ। ਹਜੇ ਮੈਂ ਤਾਂ ਊਂ ਸ਼ਾਇਦ ਕੋਸ਼ਿਸ਼ ਕਰੀ ਜਾਂਦੀ ਹਾਂ ਵੀ ਆਪਾਂ ਰੱਖ ਲੈਂਦੇ ਹਾਂ, ਵੀ ਸੀਲ ਲੱਗਦੀ ਆ, ਵਧੀਆ ਲੱਗਦੀ ਆ। ਫਿਰ ਦੇਖੋ ਜੀ, ਫਿਰ ਹੈ ਨਾ ਦੇਖਣਾ ਵੀ ਪੈਂਦਾ ਘਰ ਵਾਸਤੇ ਵੀ ਚਲੋ ਹੈ ਨਾ ਬਹੁਤ ਟਾਈਮ ਹੋ ਗਿਆ, ਆਪਾਂ ਉਹ ਮੱਝ ਦਾ ਵੀ ਹਜੇ ਦੇਣਾ ਲੈਣਾ ਬਾਕੀ ਆ। ਤੇ ਇੱਕ ਹੋਰ ਹੈਪੀ ਮਾਨ ਸਤੱਤਰ ਸਤਾਰਾਂ ਦੀ I D ਤੋਂ ਕਮੈਂਟ ਆਇਆ ਸੀ, ਉਹ ਭੈਣ ਹੀ ਆ ਸ਼ਾਇਦ, ਉਹ ਵੀ ਕਹਿੰਦੇ ਹਨਾ, ਕਹਿੰਦੇ ਹੌਸਲਾ ਜਿਹਾ ਹੋ ਜਾਂਦਾ ਜਦੋਂ ਹਨਾ ਵੀ ਦੁੱਧ ਵੀ ਭਰ ਭਰ ਬਾਲਟੀ ਦਿੰਦੀਆਂ ਮੱਝਾਂ, ਫਿਰ ਤਾਂ ਚੋਣ ਨੂੰ ਜੀਅ ਕਰਦਾ। ਸਹੀ ਗੱਲ ਆ ਭੈਣੇ, ਫਿਰ ਬਹੁਤ ਜੀਅ ਕਰਦਾ, ਫਿਰ ਤਾਂ ਹੌਸਲੇ ਨਾਲ ਹੀ ਤੁਰੇ ਫਿਰਦੇ ਆ।
ਤੇ ਇੱਥੇ ਇਹ ਵੀ ਆ ਗਏ ਸੀਗੇ, ਇਹ ਬੱਚਿਆਂ ਨੇ ਮੰਗਾਏ ਸੀ ਬਰਗਰ, ਉਹ ਲੈ ਕੇ ਆਏ ਸੀ। ਉਹ ਬੇਟੀ ਵੀਡੀਓ ਬਣਾਈ ਜਾਂਦੀ ਸੀ ਨਾ, ਉਹਨੂੰ ਦਿਖਾਉਂਦੇ ਸੀ। ਤੇ ਇੱਕ ਜਦੋਂ ਆਏ ਕਿਤੋਂ ਇਹ ਬਾਹਰੋਂ ਆਉਣ, ਮੈਂ ਸੰਨੀ ਪਾਉਂਦੀ ਹਾਂ, ਮੈਂ ਸੰਨੀ ਪਾਉਣ ਵੇਲੇ ਫਿਰ ਸਾਡੀ ਬਾਹਲੀ ਲੜਾਈ ਹੁੰਦੀ ਹੈ, ਕਿਉਂਕਿ ਜੀ ਮੈਂ ਸੰਨੀ ਸੁੰਨੀ ਜਦੋਂ ਪਾ ਹਟੂੰ ਉਦੋਂ ਇਹ ਆ ਜਾਂਦੇ ਆ, ਬਸ ਫੀਡ ਪਾਉਣ ਨੂੰ ਬੱਠਲ ਚੱਕ ਲੈਂਦੇ ਆ। ਮੈਂ ਕਹਿੰਦੀ ਹਾਂ ਵੀ ਮੈਨੂੰ ਕੀ ਫੀਡ ਪਾਉਣੀ ਨਹੀਂ ਆਉਂਦੀ, ਮਤਲਬ ਕਿ ਇਹਨਾਂ ਨੂੰ ਐਂ ਹੋ ਜਾਂਦਾ ਵੀ ਮੈਂ ਫੀਡ ਘੱਟ ਪਾਉਣੀ ਆ, ਫੀਡ ਵੀ ਮੈਂ ਪਾ ਦੂੰ ਆਪੇ, ਚੱਲ ਤੂੰ ਸੰਨੀ ਪਾ ਦੇ। ਐਂ ਹੁੰਦਾ ਲਗਭਗ ਇੱਥੇ ਤਾਂ। ਤੇ ਆਪਾਂ ਤੂੜੀ ਪਾ ਕੇ ਹੈ ਨਾ, ਤੇ ਬਸ ਥੋੜ੍ਹੀ ਜਿਹੀ ਉਹਨੇ ਗਿੱਲੀ ਕਰ ਲਿਆ ਸੀ। ਤੇ ਹੁਣ ਪਾਉਣ ਲੱਗ ਗਏ ਸੀ ਆਪਾਂ ਚਾਰ। ਇੱਕ ਹੋਰ ਕਮੈਂਟ ਆਇਆ ਸੀਗਾ, ਉਹ ਪੁੱਛਦੇ ਸੀਗੇ ਵੀ ਚਾਰ ਨੂੰ ਤੁਸੀਂ ਕਿੰਨੇ ਕੁ ਦਿਨਾਂ ਤੋਂ ਵਾਢਾ ਲਾ ਲਿਆ। ਤੇ ਅਸੀਂ ਤਾਂ ਜੀ ਬਸ ਵੀਹ ਕੁ ਦਿਨਾਂ ਤੋਂ ਹੀ ਲਾ ਲਿਆ, ਕਿਉਂਕਿ ਕੱਖਾਂ ਦੀ ਹਰੇ ਦੀ ਨਾ ਥੋੜ੍ਹੀ ਸ਼ੋਰਟ ਸੀਗੀ, ਤੇ ਉਹ ਤਾਂ ਕਰਕੇ ਫਿਰ ਦੁੱਧ ਸੁੱਕ ਜਾਂਦੀਆਂ ਨੇ। ਉਹ ਤਾਂ ਅੱਗੇ ਵੀ ਅਸੀਂ ਇੰਨੇ ਕੁ ਦਿਨਾਂ ਤੋਂ ਲਾ ਲੈਂਦੇ ਹਾਂ, ਫਿਰ ਨਾ ਬਾਹਲੀ ਸਮੈਲ ਜਿਹੀ ਨਹੀਂ ਆਉਂਦੀ, ਨਹੀਂ ਸਮੈਲ ਬਾਹਲੀ ਆਉਣ ਲੱਗ ਜਾਂਦੀ ਹੈ ਜ਼ਿਆਦਾ ਚਿਰ ਤੋਂ ਲਾਈਏ ਆਪਾਂ। ਇੱਥੇ ਬੇਟਾ ਲੈ ਰਿਹਾ ਸੀ ਗਾਲਾਂ, ਇਹਦੀ ਇੱਕ ਹਾਲਤ ਦੇਖੋ, ਜੂੜਾ ਤਾਂ ਛੱਡਦਾ ਹੀ ਨਹੀਂ, ਬਸ ਉਹਦੀ ਦੇੜ ਲੈਂਦਾ ਇਹ, ਐਂ ਕਰੀ ਰੱਖੂ ਸਾਰੀ ਦਿਹਾੜੀ ਜੂੜੇ ਨੂੰ। ਚਲੋ ਜੀ ਆਪਾਂ ਪਾ ਲਈਏ ਹੁਣ ਸੰਨੀ। ਤੇ ਇੱਕ ਹੋਰ ਫੀਡ ਦਾ ਕਮੈਂਟ ਵੀ ਆਇਆ ਨਾ, ਤੁਸੀਂ ਫੀਡ ਕਿੰਨੀ ਪਾਉਂਦੇ ਹੋ, ਉਹ ਆਪਣੀ ਨਵੀਂ ਵੀਡੀਓ 'ਤੇ ਆਇਆ। ਤੇ ਵੀਰੇ ਹੈ ਨਾ ਫੀਡ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਾ, ਆਪਾਂ ਦੁੱਧ ਦੇ ਹਿਸਾਬ ਨਾਲ ਵੀ ਪਾ ਦਿੰਦੇ ਹਾਂ ਇਹਨਾਂ ਨੂੰ, ਸੱਜਰਾਂ ਨੂੰ ਦੋਨਾਂ ਨੂੰ ਤਿੰਨ ਤਿੰਨ ਕਿੱਲੋ ਪਾਉਣੇ ਹੁੰਦੇ ਆਪਾਂ। ਉਹ ਦੂਜੀ ਜਿਹੜੀ ਤੋਕੜ ਆ ਵੀ ਉਹਦੀ ਆਪਾਂ ਨੇ ਘਟਾਤੀ, ਕਿਉਂਕਿ ਬਸ ਉਹ ਤਾਂ ਹੁਣ ਛੱਡਣੀ ਆ, ਹੁਣ ਉਹਨੂੰ ਅੱਠਵਾਂ ਮਹੀਨਾ ਲੱਗ ਜੂਗਾ ਤੀਹ ਤਰੀਕ ਨੂੰ, ਬਸ ਹੁਣ ਆਪਾਂ ਉਹਨੂੰ ਛੱਡ ਦਾਂਗੇ। ਤੇ ਉਹਦੀ ਤਾਂ ਬਸ ਘਟਾਈ ਹੋਈ ਹੈਗੀ ਫੀਡ। ਇਹਨਾਂ ਨੂੰ ਤਿੰਨ ਕਿੱਲੋ ਸਵੇਰੇ, ਤਿੰਨ ਕਿੱਲੋ ਸ਼ਾਮ ਨੂੰ ਵੀ ਆਪਾਂ ਜਿਹੜੀ ਬਣਵਾ ਕੇ ਲਿਆਉਣੀ ਹੁੰਦੇ ਆ ਉਹ ਫੀਡ ਪਾਉਣੇ ਹੁੰਦੇ ਆ। ਬਾਕੀ ਆ ਹੈ ਨਾ ਲੇਟੀ ਜਿਹੀ ਹੋ ਜਾਂਦੀ ਆ, ਉਹ ਤੁਹਾਨੂੰ ਦੇਖ ਹੀ ਰਹੇ ਹੋਣਗੇ ਬੱਠਲ ਸਾਹਮਣੇ, ਬਸ ਇਹ ਲੇਟੀ ਭਿਉਂਤੀ ਹੋਈ ਆ। ਚਾਰ ਨਾਲ ਥੋੜ੍ਹਾ ਹੈ ਨਾ ਸੰਨੀ ਦਾ ਸੌਖਾ ਹੋ ਜਾਂਦਾ, ਸੰਨੀ ਰਲਾਉਣੀ ਨਹੀਂ ਬਹੁਤ ਔਖੀ ਲੱਗਦੀ ਆ। ਵੈਸੇ ਹੁਣ ਵੀ ਸਾਡੇ ਹਰੇ ਸੀਗੇ ਨਹੀਂ, ਅੱਗੇ ਤਾਂ ਜਦੋਂ ਚਾਰ ਵੀ ਨਹੀਂ ਪਾਉਂਦੇ ਹੁੰਦੇ ਸੀ, ਹੁਣ ਤਾਂ ਦੋ ਤਿੰਨ ਸਾਲਾਂ ਦੇ ਪਾਉਂਦੇ ਆ। ਉਦੋਂ ਬਹੁਤ ਔਖਾ ਹੋ ਜਾਂਦਾ ਸੀ ਮੈਨੂੰ ਸੰਨੀ ਰਲਾਉਣੀ, ਅੱਠ ਨੌ ਟੋਕਰੇ ਜਦੋਂ ਤੂੜੀ ਦੇ ਲਿਆਉਂਦੀ ਰਲਾਉਂਦੀ, ਬਹੁਤ ਔਖਾ ਲੱਗਦਾ ਸੀ। ਇੱਕ ਗਰਮੀ 'ਚ ਤਾਂ ਬਹੁਤ ਜ਼ਿਆਦਾ ਹੀ ਔਖਾ ਹੋ ਜਾਂਦਾ।
ਹੁਣ ਜਦੋਂ ਬਾਹਲੀ ਸਰਦੀਆਂ ਹੁੰਦੀਆਂ ਨਾ ਬਾਹਲੀਆਂ, ਉਹ ਤਾਂ ਬਸ ਅਸੀਂ ਇੱਥੇ ਪਾ ਕੇ ਰੱਖ ਦਿੰਦੇ ਹੁੰਦੇ ਹਾਂ। ਜੇ ਕਈ ਵਾਰੀ ਸਾਡੇ ਬਾਹਰ ਉੱਧਰ ਦੂਜੇ ਘਰ ਕੋਲ ਉੱਧਰ ਪਸ਼ੂ ਬੰਨ੍ਹ ਦਿੰਦੇ ਹੁੰਦੇ, ਅੱਗੇ ਸਾਡੇ ਥੋੜ੍ਹੇ ਹੁੰਦੇ ਅਤੇ ਅਸੀਂ ਬਸ ਇੱਥੇ ਪਾ ਕੇ ਧਰ ਦਿੰਦੇ, ਫਿਰ ਉਦੋਂ ਉਹ ਇਕੱਲੇ ਪਸ਼ੂ ਹੀ ਬੰਨ੍ਹਣੇ ਹੁੰਦੇ ਸੀਗੇ। ਹੁਣ ਜ਼ਿਆਦੇ ਹੋ ਗਏ ਜੀ, ਉੱਥੇ ਇੰਨੇ ਬੰਨੇ ਨਹੀਂ ਜਾਂਦੇ, ਫਿਰ ਸਾਰੇ ਫਿਰ ਜੇ ਅੱਧੇ ਨੂੰ ਬੰਨ੍ਹ ਦਿੰਦੇ ਆ, ਫਿਰ ਦੂਜੇ ਤੁੜਾਉਂਦੇ ਆ। ਉਹ ਤਾਂ ਕਰਕੇ ਫਿਰ ਆਪਾਂ ਹੁਣ ਘਰੇ ਹੀ ਰੱਖਦੇ ਹੁੰਦੇ ਹਾਂ। ਨਹੀਂ ਅੱਗੇ ਸਰਦੀਆਂ 'ਚ ਅਸੀਂ ਬਾਹਰ ਬੰਨ੍ਹ ਦਿੰਦੇ ਸੀ। ਚਲੋ ਜੀ, ਆਪਾਂ ਕੱਖ ਪੱਠਾ ਪਾ ਕੇ ਸਿੱਟ ਲਈਏ ਗੋਹਾ।
ਥੋੜੀ ਜਿਹੀ ਬਣਾ ਲਈ ਬਸ
ਚਲੋ ਜੀ, ਗੋਹਾ ਕੂੜਾ ਸਿੱਟ ਕੇ ਆਪਾਂ ਨੇ ਪਸ਼ੂ ਨਵ੍ਹਾ ਤੇ। ਦੇਖੋ ਸਾਰੇ ਨਹਾ ਧੋ ਕੇ ਕੱਖ ਖਾ ਕੇ ਵਿੱਚ ਬਹਿ ਗਈਆਂ। ਆਹ ਦੋ ਤਿੰਨ ਵਿਚਾਰੀਆਂ ਅੰਦਰ ਹੀ ਰਹਿੰਦੀਆਂ ਨੇ। ਤੇ ਬਸ ਹੁਣ ਟਾਈਮ ਪੰਜ ਵੱਜਣ ਵਾਲੇ ਆ ਤੇ ਆਪਾਂ ਚੋਣੇ ਆ ਧਾਰਾਂ। ਪਹਿਲਾਂ ਇੱਧਰ ਆਪਾਂ ਸਬਜ਼ੀ ਧਰ ਕੇ ਹਟੇ ਆ ਕੱਦੂ ਦੀ।
ਤੇ ਚਲੋ ਜੀ, ਆਪਾਂ ਹੁਣ ਚੋਣ ਲੱਗ ਜਾਂਦੇ ਹਾਂ ਧਾਰਾਂ ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਆਪਣੇ ਚੈਨਲ ਦੇ ਨਾਲ ਬਣੇ ਰਹੋ। ਤੇ ਚੈਨਲ ਨੂੰ ਜਿਹਨੇ ਨਹੀਂ ਸਬਸਕ੍ਰਾਈਬ ਕਰਿਆ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਤੇ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਹੱਸਦੇ ਰਹੋ, ਵਸਦੇ ਰਹੋ ਸਾਰੇ, ਬਾਏ।